ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤੇ ਦੀ ਬੁੱਚੜ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤੇ ਦੀ ਬੁੱਚੜ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਭਗਵੰਤ ਮਾਨਾ, ਤੇਰਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਢਾਉਣ ਵਾਲੀ ਭਗਵੰਤੇ ਦੀ ਬੁੱਚੜ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤੇ ਦੀ ਬੁੱਚੜ ਸਰਕਾਰ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਭਗਵੰਤੇ ਦੀ ਬੁੱਚੜ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਦਲਬੀਰ ਸਿੰਘ ਭੂਰਾ।
ਅੱਜ ਜਿਹੜਾ ਇਹ ਪਿੰਡ ਭੂਰਾ ਕਰੀਮਪੁਰਾ ਵਿਖੇ ਪੁਤਲਾ ਫੂਕਿਆ ਗਿਆ, ਕਿਸ ਸੰਬੰਧ ਵਿੱਚ ਤੇ ਕਿਸ ਦਾ?
ਦੇਖੋ, ਅੱਜ ਪਿੰਡ ਭੂਰੇ ਕਰੀਮਪੁਰੇ ਦੇ ਵਿੱਚੋਂ ਸ਼ੁਰੂਆਤ ਹੋ ਚੁੱਕੀ ਆ ਔਰ ਸ਼ਾਮਾਂ ਤੱਕ, ਕੱਲ੍ਹ ਤੱਕ, ਪਰਸੋਂ ਤੱਕ ਇਹ ਸਾਰੇ ਪਿੰਡਾਂ ਦੇ ਵਿੱਚ ਲਾਟ ਨਿਕਲੂਗੀ ਭਗਵੰਤ ਮਾਨ ਦੀ। ਜਿਹੜਾ ਭਗਵੰਤ ਮਾਨ ਨੇ ਆਪਣਾ ਵਿਸ਼ਵਾਸਘਾਤ ਕੀਤਾ ਹੈ ਕਿ ਸਰਕਾਰਾਂ ਨੂੰ ਭੱਚੇ ਦੇ ਵਿੱਚ ਆਪਣੇ ਕਿਸਾਨਾਂ ਨੂੰ ਘੋਚਲ ਕੇ ਮੀਟਿੰਗ ਦੇ ਬਹਾਨੇ ਸੱਦ ਕੇ ਚੰਡੀਗੜ੍ਹ ਦੇ ਵਿੱਚ ਤੇ ਮਗਰੋਂ ਉੱਥੇ ਤਸ਼ੱਦਦ ਢਾਇਆ, ਲਾਠੀਆਂ ਚਲਾਈਆਂ ਔਰ ਸਾਡੇ ਜਿਹੜੇ ਉੱਥੇ ਟਰੈਕਟਰ ਟਰਾਲੀਆਂ ਸੀ, ਉਹਨਾਂ ਦੀ ਭੰਨ ਤੋੜ ਕੀਤੀ ਗਈ ਆ ਔਰ ਸਟੇਜ ਦੀ ਭੰਨ ਤੋੜ ਕੀਤੀ ਗਈ ਆ। ਔਰ ਇੰਨਾ ਤਸ਼ੱਦਦ ਤਾਂ ਕਿਤੇ ਕੋਈ ਬਾਹਰ ਦਾ ਵੀ ਨਹੀਂ ਕਰਦਾ, ਜਿਹੜਾ ਇਹ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਪੁੱਤ ਆ, ਔਰ ਇਹ ਕਿਸਾਨਾਂ ਦਾ ਪੁੱਤ ਨਹੀਂ ਗਾ। ਕਿਸਾਨਾਂ ਦੇ ਪੁੱਤ ਤਾਂ ਹੁਣ ਤੁਹਾਨੂੰ ਦੱਸਣਗੇ ਵੀ ਤੁਹਾਡੇ ਨਾਲ ਕਿਸ ਭਾਅ ਨਾਲ ਨਿਬੜਦੇ ਆ। ਹੁਣ ਅਸੀਂ ਆਹਨੇ ਆ, ਭਗਵੰਤ ਮਾਨ ਨੂੰ ਕਹਿੰਦੇ ਆ ਵੀ ਇਹ ਜਿਹੜੇ ਤੇਰੇ ਬੇਤੁਕੇ ਬਿਆਨ ਆ ਰਹੇ ਤੇਰੇ ਮੰਤਰੀਆਂ ਦੇ ਔਰ ਜਿਹੜੇ ਤੇਰੇ ਵਿਧਾਇਕਾਂ ਦੇ ਬਿਆਨ ਆ ਰਹੇ ਆ, ਹੁਣ ਉਹਨਾਂ ਦੇ ਮੂੰਹ ਬੰਦ ਕਰ ਲਾ, ਜਿਹੜੇ ਕਹਿ ਰਹੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਪੁੱਤ ਆ। ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਸਾਨਾਂ ਦੇ ਪੁੱਤ ਕੌਣ ਆ ਔਰ ਕਿਸਾਨਾਂ ਤੋਂ ਬਾਹਰ ਕੌਣ ਆ ਤੇ ਕਿਸਾਨਾਂ ਦੇ ਦੁਸ਼ਮਣ ਕੌਣ ਆ। ਹੁਣ ਅਸੀਂ ਮੈਦਾਨ 'ਚ ਤੁਹਾਡੇ ਨਾਲ ਟੱਕਰਾਂਗੇ, ਰੋਡਾਂ 'ਤੇ ਟੱਕਰਾਂਗੇ, ਪਿੰਡਾਂ ਦੇ ਵਿੱਚ ਟੱਕਰਾਂਗੇ। ਇਹ ਜਿਹੜਾ ਤੁਸੀਂ ਜ਼ੁਲਮ ਕੀਤਾ ਹੈ, ਇਹ ਪਾਈ ਪਾਈ ਦਾ ਹਿਸਾਬ ਤੁਹਾਡੇ ਤੋਂ ਲਵਾਂਗੇ। ਅੱਜ ਭੂਰੇ ਕਰੀਮਪੁਰੇ ਦੇ ਵਿੱਚੋਂ ਚੇਤਾਵਨੀ ਦਿੰਦੇ ਹਾਂ ਅਸੀਂ ਵੀ ਹੁਣ ਕਿਤੇ ਭੁੱਲ ਕੇ ਵੀ ਸਾਨੂੰ ਟੱਕਰ ਨਾ ਜਾਇਓ, ਇਹਦਾ ਹਿਸਾਬ ਕਿਤਾਬ ਤੁਹਾਨੂੰ ਅਸੀਂ ਰੋਡਾਂ 'ਤੇ ਮਿਲ ਕੇ ਕਰਾਂਗੇ।
ਤੇ ਮੰਨ ਲਓ ਜੇ ਸਰਕਾਰ ਆਪਣੀਆਂ ਇਹਨਾਂ ਨੀਤੀਆਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਅਗਲਾ ਨਿਸ਼ਾਨਾ ਕੀ ਹੋਊਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ?
ਦੇਖੋ, ਅੱਜ ਸ਼ੁਰੂਆਤ ਹੋ ਚੁੱਕੀ ਪੁਤਲਿਆਂ ਦੀ। 3 ਦਿਨ ਸਾਡੇ ਲਗਾਤਾਰ ਪੁਤਲੇ ਚੱਲਣੇ ਆ ਪਿੰਡਾਂ ਦੇ ਵਿੱਚ। ਉਦੋਂ ਇੱਕ ਦੋ ਦਿਨ ਦੇ ਵਿੱਚ ਵੱਡੇ ਸੰਘਰਸ਼ ਦਾ ਐਲਾਨ ਹੋਊਗਾ ਔਰ ਵੱਡੇ ਸੰਘਰਸ਼ ਦੀ ਕੀ ਰੂਪ ਰੇਖਾ ਹੋ ਗਈ, ਉਹ ਮੀਟਿੰਗਾਂ ਚੱਲ ਰਹੀਆਂ ਔਰ ਸੂਬੇ ਪੱਧਰੀ, ਜ਼ੋਨਾਂ ਪੱਧਰੀ, ਜ਼ਿਲ੍ਹੇ ਪੱਧਰੀ ਮੀਟਿੰਗਾਂ ਲਾ ਕੇ ਦੋਨਾਂ ਫੋਰਮਾਂ ਦੀਆਂ ਮੀਟਿੰਗਾਂ ਚੱਲ ਰਹੀਆਂ, ਜਿਨ੍ਹਾਂ ਨੇ ਜਿਹੜੇ ਉੱਥੇ ਸੰਘਰਸ਼ ਵਿੱਢ ਕੇ ਬੈਠੇ ਸੀ ਔਰ ਦਿੱਲੀ ਜਾਣ ਵਾਸਤੇ 13 ਫਰਵਰੀ ਤੋਂ ਲਗਾਤਾਰ ਔਰ 13-14 ਮਹੀਨੇ ਜਿਨ੍ਹਾਂ ਨੇ ਸੰਘਰਸ਼ ਲੜਿਆ, ਉਹਨਾਂ ਦੋਨਾਂ ਫੋਰਮਾਂ ਨਾਲ ਮੀਟਿੰਗ ਚੱਲ ਰਹੀ ਆ। ਉਹ ਮੀਟਿੰਗ ਲਾ ਕੇ ਵੱਡੇ ਸੰਘਰਸ਼ ਦਾ ਐਲਾਨ ਹੋਊਗਾ।